ਫਟੈ ਗਲਤ ਮਾਰੀ ਤਾੜੀ। ਸਹੀ ਐਂਟਰੀ ਰੈਡੀ, ਚਲੋ। ਫਟੈ। ਹਲੋ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਮਾਈ ਨੇਮ is ਭੜਕੀਲਾ ਕਲਾਕਾਰ। ਕਿਹੜਾ ਕਲਾਕਾਰ? ਤੇ ਫਿਰ ਤਾੜੀ ਨਹੀਂ ਮਾਰੋਗੇ ਯਾਰ? Thank you, ਮਿਹਰਬਾਨੀ, ਜਿਉਂਦੇ ਰਹੋ, ਸ਼ੁਕਰੀਆ। ਤੁਹਾਡੇ ਇੰਨੇ ਪੰਪਾਂ ਨੇ ਗੱਲ ਬਣਾਈ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਹੈ ਕੌਣ ਹੈ?
ਹਾਂ, ਲੈ ਕਰ ਲੋ ਘਿਓ ਨੂੰ ਬੱਠਲ। ਕਹਿੰਦਾ ਕਿ ਤੂੰ ਹੈ ਕੌਣ? ਓਏ ਭਰਾਵਾ, ਮੈਂ ਕਲਾਕਾਰ ਆ ਤੇ ਮੇਰਾ ਨਾਂ ਕੀ ਆ? ਭੜਕੀਲਾ ਸਾਹਿਬ ਆ।
ਕੀ ਨਾ ਦੱਸਿਆ ਪੁੱਤ ਨੇ?
ਭੜਕੀਲਾ।
ਤੇ ਫਿਰ ਮੈਨੂੰ ਤਾਂ ਕੁਝ ਹੋਰ ਹੀ ਸੁਣ ਗਿਆ ਯਾਰ।
ਤੈਨੂੰ ਕੀ ਸੁਣ ਗਿਆ?
ਮੈਂ ਕਦੇ ਕਹਿੰਦਾ ਪਤੀਲਾ ਕਲਾਕਾਰ ਆ।
ਅੱਲਾ ਪੁੱਤ, ਮੈਨੂੰ ਪਤੀਲਾ ਕਹਿੰਦਾ। ਇਹਦਾ ਆਪਦਾ ਮੂੰਹ ਵੇਖ ਲੋ, ਜਿਵੇਂ ਤਵੇ ਤੇ ਰੋਟੀ ਮੱਚ ਗਈ ਹੁੰਦੀ ਹੈ। ਉਹ ਭਰਾਵਾ, ਧਿਆਨ ਨਾਲ ਦੇਖ, I am superstar.
ਉਹ ਵੱਡਿਆ ਸੁਪਰ ਸਟਾਰਾ, ਧੁੱਪ ਬਾਹਲੀ ਆ ਤਾਂ ਲੱਗ ਗਿਆ ਤੈਨੂੰ।
ਹਾਂ
ਚੱਲ ਕੋਈ ਨਹੀਂ, ਤੂੰ ਵਾਕਿਆ ਹੀ ਕਲਾਕਾਰ ਆ
ਹਾਂ, ਨਾ ਹੋਰ ਮੈਂ ਕਬੱਡੀ ਖੇਡਣਾ ਹੈ? ਉਹ ਖਾਮਾ ਕਲਾਕਾਰ ਹੀ ਆ।
ਜਾਂ ਤਾਂ ਹੀ ਦਾੜੀ ਬੁਰਸ਼ ਵਰਗੀ ਬਣਾਈ ਫਿਰਦਾ?
ਇਹਦਾ ਟ੍ਰੈਂਡ ਆ ਯਾਰ, ਮੇਰਾ ਟ੍ਰੈਂਡ ਸੈੱਟ ਕੀਤਾ ਬਾਬੇ। ਯੋ ਯੋ।
ਅੱਛਾ, ਵਾਲਾਂ ਦਾ ਵੀ ਕੋਈ ਟ੍ਰੈਂਡ ਹੈ?
ਤੇ ਹੋਰ ਹੈਰ ਵੀ ਘੈਂਟ ਆ ਮੇਰੇ ਵਾਲੇ।
ਤੇ ਪੁੱਤ ਐ ਨਹੀਂ ਲੱਗਦਾ ਜਿਵੇਂ ਤਾਰ ਤੇ ਸੇਵੀਆਂ ਪਾਈਆਂ ਹੁੰਦੀਆਂ।
ਓਏ ਭਰਾਵਾ, ਉਹ ਕੋਈ ਚੱਜ ਦੀ ਗੱਲ ਕਰ ਲਾ, ਚੱਜ ਦੀ ਗੱਲ ਕਰ ਲਾ। ਤੂੰ ਮੇਰਾ ਗਾਣਾ ਸੁਣਿਆ ਕੋਈ?
ਮੇਰੀ ਗੱਲ ਸੁਣ, ਜੇ ਤੂੰ ਕਲਾਕਾਰ ਹੈ ਨਾ ਤੇ ਫਿਰ ਇਹਨਾਂ ਨੂੰ ਵੀ ਕੁਛ ਸੁਣਾ ਤੇ ਮੈਨੂੰ ਵੀ ਸੁਣਾ।
ਹਾਂ ਹਾਂ, ਤੇ ਸੁਣਾ ਦੂੰ, ਐਡੀ ਕਿੱਡੀ ਖਾਈ ਗੱਲ ਆ। ਪਰੇ ਹੋ ਜਾ ਮਾੜਾ ਜਾ। ਲੈ ਬਈ, ਇੱਕ ਗਾਣੇ ਸੁਣਾਊਂਗਾ ਮੈਂ, ਇੱਕ ਹੀ। ਪਰੇ ਹੋ ਜਾ ਮਾੜਾ ਜਾ। ਲੈ ਬਈ, ਆ ਰਿਹਾ, ਸੁਣਿਓ। ਹਮ ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰ ਦਿੱਤਾ।
ਓਏ ਆਹ ਕਿਹੜਾ ਗਾਣਾ ਸੀਗਾ?
ਕਿਉਂ?
ਇਸ ਦਾ ਢਿੱਡ 'ਚ ਹੀ ਵੱਜਦਾ।
ਤੇ ਹੋਰ ਐਂ ਆ ਬਾਬੇ ਆਪਾਂ ਤਾਂ।
ਕਹਿੰਦਾ ਮਿੱਤਰਾਂ ਦੀ ਅੱਖ ਲਾਲ ਆ, ਕੋਈ ਬੰਦਾ ਬੰਦਾ ਮਾਰਨ ਦਾ ਦੱਸ।
ਹਾਂ,
ਇਹਦਾ ਮੂੰਹ ਵੇਖੋ, ਬੰਦਾ ਮਾਰ ਦੂਗਾ?
ਓਏ ਬੰਦਾ ਮੂੰਹ ਨਾਲ ਨਹੀਂ ਮਰਦਾ ਹੁੰਦਾ ਪਾਗਲਾ, ਬੰਦਾ ਤਾਂ ਜਿਗਰੇ ਨਾਲ ਮਰਦਾ ਹੁੰਦਾ।
ਕਹਿੰਦਾ ਬੰਦਾ ਜਿਗਰੇ ਨਾਲ ਮਾਰਦਾ ਹੁੰਦਾ। ਜਿਹੜੇ ਹਿਸਾਬ ਨਾਲ ਖੰਘ ਜੀ ਲੱਗੀ ਪਈ ਆ, ਮੈਨੂੰ ਲੱਗਦਾ ਨੇ ਉਹੀ ਮਰ ਜਾਣਾ ਇੱਥੇ।
ਓ ਹੈਲੋ,
ਕਹਿੰਦਾ ਜਿਗਰੇ ਨਾਲ ਬੰਦਾ ਮਾਰਦਾ, ਜਿਗਰਾ ਇਹਨਾਂ ਦਾ ਸਾਰਿਆਂ ਦਾ ਹੀ ਬਾਹਲਾ।
ਹਾਂ, ਮੇਰੇ ਭਾਪੇ ਜਿਗਰਾ ਬੜਾ।
ਪਰਸੋਂ ਉਹਨਾਂ ਦੇ ਘਰੇ ਬਿੱਲ ਆ ਗਿਆ, ਸਾਰਾ ਟੱਬਰ ਕੋਠੇ ਤੇ ਚੜਿਆ ਪਿਆ।
ਓਏ ਦੁੱਧ ਪਾਉਣ ਗਏ ਸੀ ਯਾਰ ਬਿੱਲੇ ਨੂੰ। ਮਤਲਬ ਹੁਣ ਮੈਂ, ਹਾਂ,
ਉਹ ਗੱਲ ਸੁਣ, ਤੁਸੀਂ ਗਾਉਣੇ ਹਥਿਆਰਾਂ ਵਾਲੇ ਗੀਤ, ਤੁਸੀਂ ਗਾਉਣੇ ਨਸ਼ਿਆਂ ਵਾਲੇ ਗੀਤ।
ਅੱਛਾ, ਹੂੰ ਹੂੰ
ਜਦੋਂ ਤੁਸੀਂ ਨਸ਼ਿਆਂ ਵਾਲੇ ਗੀਤ ਗਾਉਣੇ ਨਾ ਤੇ ਬੱਚੇ ਵੇਖ ਵੇਖ ਕੇ ਨਸ਼ਾ ਕਰਨ ਲੱਗ ਜਾਂਦੇ ਆ।
ਅੱਛਾ,
ਜਦੋਂ ਤੁਸੀਂ ਗਾਉਣੇ ਹਥਿਆਰਾਂ ਵਾਲੇ ਗੀਤ ਤੇ ਇਹ ਤੁਹਾਡੇ ਗੀਤ ਦੇਖ ਦੇਖ ਕੇ ਲੜਾਈਆਂ ਝਗੜੇ ਕਰਨ ਲੱਗ ਜਾਂਦੇ ਆ, ਇਹ ਗਲਤ ਰਸਤੇ ਪੈਂਦੇ ਆ।
ਹੂੰ, ਠੀਕ ਆ।
ਤੁਸੀਂ ਕੋਈ ਚੱਜ ਦਾ ਗੀਤ ਗਾਓ ਜਿਹੜਾ ਇਹ ਸਿੱਧੇ ਰਸਤੇ ਪੈ ਜਾਣ।
ਤੇਰੇ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਗਲਤ ਗੀਤ ਗਾਉਂਦੇ ਹਾਂ, ਅਸੀਂ ਮਾੜੇ ਗੀਤ ਗਾਉਂਦੇ ਹਾਂ?
ਬਿਲਕੁਲ ਗਲਤ ਗਾਉਣੇ, ਬਿਲਕੁਲ ਗਾਉਣੇ ਆ।
ਹਾਂ, ਬੋਲੋ ਬੱਚੋ, ਅਸੀਂ ਮਾੜੇ ਗੀਤ ਗਾਉਂਦੇ ਹਾਂ? ਬੋਲੋ, ਮਾੜੇ ਗਾਉਂਦੇ ਆ? ਪੱਕੀ ਗੱਲ ਆ? ਤੇ ਫਿਰ ਸੌਂਦੇ ਕਾਹਤੋਂ?
ਸੁਣਦੇ ਕਾਹਤੇ ਹੋ? ਸਹੀ ਗੱਲ ਆ ਬਾਈ ਤੇਰੀ। ਸਾਥੀਓ, ਮੇਰੇ ਗੀਤ ਮਾੜੇ ਆ, ਮੇਰੇ ਗੀਤ ਤੁਹਾਨੂੰ ਕੋਈ ਸੁਨੇਹਾ ਨਹੀਂ ਦਿੰਦੇ, ਪਰ ਮੇਰੀ ਕੋਈ ਗਲਤੀ ਨਹੀਂ। ਮੇਰੇ ਨਾਲੋਂ ਵੱਡੀ ਗਲਤੀ ਤੁਹਾਡੀ ਸੁਣਨ ਵਾਲਿਆਂ ਦੀ ਆ। ਤੁਸੀਂ ਲੋਕ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ, ਨਾ ਸੁਣੋ ਨਹੀਂ ਗਾਉਂਦੇ। ਮੈਂ ਵੀ ਚੰਗੇ ਗੀਤ ਗਾਏ ਸੀਗੇ, ਮੈਂ ਵੀ ਸੱਭਿਆਚਾਰਕ ਗੀਤ ਗਾਏ ਸੀਗੇ। ਮੇਰੇ ਘਰੇ ਵੀ ਚਾਰ ਭੈਣਾਂ, ਮੈਂ ਵਧੀਆ ਗੀਤ ਗਾਏ ਸੀ, ਮੈਂ ਪਰਿਵਾਰਕ ਗੀਤ ਗਾਏ ਸੀ, ਪਰ ਮੇਰੇ ਵਧੀਆ ਪਰਿਵਾਰਕ ਚੰਗੇ ਗੀਤ ਸੁਣੇ ਨਹੀਂ ਕਿਸੇ ਨੇ। ਜਦੋਂ ਸੁਣੇ ਨਹੀਂ ਤੇ ਮੈਨੂੰ ਕੰਪਨੀ ਵਾਲਿਆਂ ਨੇ ਡੰਡੇ ਮਾਰ ਮਾਰ ਭਜਾਤਾ। ਉਹ ਕਹਿੰਦੇ ਜੇ ਪੰਜਾਬ 'ਚ ਰਹਿਣਾ ਤਾਂ ਉਹ ਗਾਣੇ ਗਾ ਜਿਹੜੇ ਇਹ ਲੋਕ ਸੁਣਦੇ ਆ, ਤੇ ਆਪਾਂ ਪੁੱਤ ਗਲਤ ਗਾਣੇ ਸੁਣਦੇ ਆ। ਇਸ ਲਈ ਆਪਣੀ ਗਲਤੀ ਸੁਧਾਰ ਲਓ, ਅਸੀਂ ਸੁਧਰ ਜਾਂਗੇ। ਚੰਗੇ ਗਾਣੇ ਸੁਣਨ ਲੱਗ ਜਾਓ, ਚੰਗੇ ਗਾਇਆ ਕਰਾਂਗੇ। ਦੱਸ ਕਿਹਦੀ ਗਲਤੀ ਹੈ?
ਗਲਤੀ ਪੁੱਤ ਇਹਨਾਂ ਦੀ ਨਹੀਂ, ਗਲਤੀ ਹੈਗੀ ਸਾਡੀ, ਕਿਉਂਕਿ ਅਸੀਂ ਮਾੜੇ ਗੀਤ ਸੁਣਦੇ ਆ, ਸੁਣਦੇ ਆ ਨਾ? ਤੇ ਅੱਜ ਤੋਂ ਬਾਅਦ ਤੁਸੀਂ ਵਾਅਦਾ ਕਰਨਾ ਹੈ ਕਿ ਅਸੀਂ ਮਾੜੇ ਗੀਤ ਨਹੀਂ ਸੁਣਦੇ। ਉਧਰ ਵੇਲੋ ਨਾਲੇ ਕਰੀ ਜਾਂਦਾ, ਨਹੀਂ ਸੁਣਦੇ, ਨਾਲੇ ਐ ਕਰੀ ਜਾਂਦਾ। ਭਰਾਵਾ ਐ ਤਾਂ ਐ ਕਿਹਾ ਕਰ। ਅੱਛਾ, ਇਹਨਾਂ ਨੇ ਬਈ ਅੱਜ ਵਾਅਦਾ ਕਰ ਲਿਆ ਕਿ ਇਹ ਮਾੜੇ ਗੀਤ ਨਹੀਂ ਸੁਣਨਗੇ, ਤੇ ਤੂੰ ਵੀ ਅੱਜ ਵਾਅਦਾ ਕਰਕੇ ਜਾ ਵੀ ਤੂੰ ਅੱਜ ਤੋਂ ਬਾਅਦ ਮਾੜੇ ਗੀਤ ਨਹੀਂ ਗਾਏਗਾ।
ਹੂੰ ਓਕੇ ਨਹੀਂ ਹੂੰ ਹੂੰ ਅੱਛਾ ਬੱਚੋ, ਵਾਅਦਾ ਕਰਦੇ ਹੋ ਮੇਰੇ ਗੀਤ ਸੁਣੋਗੇ? ਹਾਂ ਜੀ ਕਿ ਨਾ ਜੀ? ਮਤਲਬ ਮੇਰੇ ਚੰਗੇ ਗੀਤ ਸੁਣੋਗੇ ਤੇ ਮਾੜੇ? ਲੈ ਪੁੱਤ, ਜੇ ਤੁਸੀਂ ਵਾਅਦਾ ਕਰਦੇ ਹੋ ਕਿ ਤੁਸੀਂ ਚੰਗੇ ਗੀਤ ਸੁਣੋਗੇ, ਮਾੜੇ ਨਹੀਂ ਸੁਣਦੇ, ਆ ਲਓ ਮੈਂ ਹੁਣ ਕਾਲਰ ਜੇ ਕਰ ਲਏ ਲੋਟ, ਤੇ ਹੁਣ ਮੈਂ ਚੰਗੇ ਗਾਣੇ ਗਾਉਣੇ ਆ, ਮਾੜੇ ਨਹੀਂ ਗਾਉਂਦਾ। ਤਾੜੀ ਮਾਰ ਲਓ ਆਪਦੇ ਲਈ। ਤੇ ਬੇਟਾ ਇਹ ਕਲਾਕਾਰ ਆਇਆ ਸੀ, ਇਹ ਕਹਿੰਦਾ ਅਸੀਂ ਮਾੜੇ ਗਾਣੇ ਤਾਂ ਗਾਉਂਦੇ ਆ ਵੀ ਲੋਕੀ ਮਾੜੇ ਸੁਣਦੇ ਆ, ਦੇਖਦੇ ਆ ਨਾ। ਤੇ ਹੁੰਦਾ ਵੀ ਇਦਾਂ ਹੀ ਆ ਪੁੱਤ। ਅਸੀਂ ਵਿਆਹਾਂ ਸ਼ਾਦੀਆਂ ਡੀਜੇ ਲਾਉਂਦੇ ਆ, ਬੋਲੋ ਡੀਜੇ ਲੱਗਦਾ ਨਾ? ਤੇ ਮਾੜੇ ਗਾਣੇ ਵੱਧ ਸੁਣਦੇ ਆ। ਕੋਲੇ ਪਿਓ ਖੜਿਆ ਹੁੰਦਾ, ਮਾਂ ਖੜੀ ਹੁੰਦੀ ਆ, ਚਾਚਾ ਤਾਇਆ ਖੜਿਆ ਹੁੰਦਾ, ਸਾਨੂੰ ਕੋਈ ਸ਼ਰਮ ਨਹੀਂ ਹੁੰਦੀ। ਇਹ ਮਾੜੀ ਗੱਲ ਆ। ਇਹ ਗੱਲੀ ਮੈਂ ਮੁੰਡਿਆਂ ਨੂੰ ਨਹੀਂ ਕਹਿ ਰਿਹਾ, ਕੁੜੀਆਂ ਨੂੰ ਵੀ ਕਹਿ ਰਿਹਾ ਮੈਂ, ਤੁਸੀਂ ਵੀ ਬਰਾਬਰ ਹੀ ਹੋ। ਇੰਸਟਾਗ੍ਰਾਮ ਖੋਲ ਲਓ, ਹਰ ਦੂਜੀ ਪੋਸਟ ਕੁੜੀਆਂ ਦੀ ਆ ਪੁੱਤ। ਬਹੁਤ ਮਾੜੀ ਗੱਲ ਆ ਇਹ। ਤੁਸੀਂ ਆਪਦੀ ਪਹਿਚਾਣ ਕਰੋ। ਤੁਸੀਂ ਮਾਈ ਭਾਗੋ ਦੀਆਂ ਵਾਰਸ ਹੋ, ਤੁਸੀਂ ਝਾਂਸੀ ਦੀ ਰਾਣੀ ਦੀਆਂ ਵਾਰਸ ਹੋ, ਤੁਸੀਂ ਕਲਪਨਾ ਚਾਵਲਾ ਦੀਆਂ ਵਾਰਸ ਹੋ ਪੁੱਤ। ਉਹਨਾਂ ਬਾਰੇ ਜਾਣਦੇ ਹੋ? ਉਹਨਾਂ ਬਾਰੇ ਪਤਾ ਨਹੀਂ? ਪਤਾ ਤੁਹਾਨੂੰ? ਤੁਹਾਨੂੰ ਪਤਾ ਹੋਵੇ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਨਾ ਪਾਓ। ਤੁਹਾਡੀ ਗੱਲ ਨਹੀਂ ਕਰ ਰਿਹਾ ਬੇਟਾ, ਮੈਂ ਆਲ ਹਾਲ ਕਰ ਰਿਹਾ, ਮੇਰਾ ਇਹ ਪਾਰਟ ਆ ਕਹਿਣ ਦਾ। ਸੋ ਬੇਟਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇੰਸਟਾਗ੍ਰਾਮ ਤੋਂ ਕਰਨਗੇ ਨਾ, ਆਪਾਂ ਲਾਇਬ੍ਰੇਰੀ 'ਚ ਬੁੱਕ ਇਸ਼ੂ ਕਰਾ ਲਈਏ। ਜਿਹੜਾ ਟਾਈਮ ਆਪਾਂ ਮੋਬਾਈਲ ਤੇ ਕੱਢਦੇ ਆ, ਉਹੀ ਆਪਾਂ ਬੁੱਕ ਪੜ੍ਹਿਆ ਕਰੀਏ। ਕਿਵੇਂ ਲੱਗੀ ਰਾਇ ਇਹ? ਸਹੀ ਗੱਲ ਆ ਕਿ ਮਾੜੀ ਗੱਲ ਆ? ਬਈ ਸਹੀ ਗੱਲ ਆ ਨਾ? ਤੇ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਆਪਾਂ ਮੋਬਾਈਲ ਤੋਂ ਬਣਾਉਣੀ ਆ ਦੂਰੀ ਤੇ ਬੁੱਕ ਨਾ ਪਾਉਣੀ ਆ। ਹਾਂ ਪਾਵਾਂਗੇ? ਪੱਕੀ ਗੱਲ ਆ? ਵਾਅਦਾ? ਮਾਰੋ ਤਾੜੀ ਆਪਦੇ ਲਈ।
ਉਹ ਵਧੀਆ ਲੱਗ ਰਿਹਾ? ਵਧੀਆ ਲੱਗ ਰਿਹਾ? ਤੇ ਲੱਗਣਾ ਹੀ ਆ, ਪਹਿਲਾ ਪੀਰੀਅਡ ਬਚੂਗਾ ਮਾੜਾ ਜਿਹਾ। ਸਾਰਾ ਪਤਾ ਮੈਨੂੰ, ਕਿਉਂਕਿ ਮੈਂ ਵੀ ਸਰਕਾਰੀ ਸਕੂਲ ਦਾ ਵਿਦਿਆਰਥੀ ਹਾਂ। ਤੇ ਮੈਂ ਤਾਂ ਆਪ ਕਹਿੰਦਾ ਹੁੰਦਾ ਸੀ ਵੀ ਹੇ ਮਹਾਰਾਜ, ਮੈਂ ਪੰਜਾਂ ਰੁਪਏ ਦੇ ਪਤਾਸੇ ਚੜਾਊਂਗਾ, ਹਿੰਦੀ ਵਾਲੀ ਮੈਡਮ ਸਕੂਲ ਨਾ ਆਵੇ। ਪਰ ਜਿਉਂਦੇ ਰਹਿਣ ਹਿੰਦੀ ਵਾਲੇ ਮੈਡਮ, ਜਿਉਂਦੇ ਰਹਿਣ ਸਾਰੇ ਅਧਿਆਪਕ ਜਿਨ੍ਹਾਂ ਨੇ ਮੈਨੂੰ ਕੁੱਟਿਆ, ਪੜ੍ਹਾਇਆ। ਤੇ ਮੈਂ ਇੱਥੇ ਖੜ ਕੇ ਅੱਜ ਬੋਲੀ ਜਾਂਦਾ, ਬੋਲੀ ਜਾਂਦਾ ਨਾ, ਇਹ ਸਾਰਾ ਅਧਿਆਪਕਾਂ ਕਰਕੇ। ਤਾੜੀ ਮਾਰੋ ਅਧਿਆਪਕਾਂ ਲਈ ਖਿੱਚ ਕੇ। ਛੋਟੀ ਜਿਹੀ ਗੱਲ, ਕਲਾਕਾਰ ਆਇਆ ਸੀ ਭੜਕੀਲਾ। ਇਹ ਇਕੱਲਾ ਭੜਕੀਲਾ ਨਹੀਂ ਭੜਕੀਲੇ ਗੀਤ ਗਾਉਂਦਾ, ਹੋਰ ਬਹੁਤ ਗਾਉਂਦੇ ਪੁੱਤ। ਤੇ ਉਹਨਾਂ ਵਿੱਚੋਂ ਇੱਕ ਕਲਾਕਾਰ ਨੂੰ ਮੈਂ ਜਾਣਦਾ, ਉਹਦੇ ਗਾਣਿਆਂ ਨੇ ਸਾਡੇ ਪਿੰਡ ਇੱਕ ਘਰ ਨੂੰ ਖਤਮ ਕਰਤਾ, ਜਿੱਥੋਂ ਗੱਲ ਸ਼ੁਰੂ ਹੋਈ ਸੀ, ਖਤਮ ਕਰ ਦਿਆਂ। ਮੇਰੇ ਇੱਕ ਦੋਸਤ ਆ ਬੇਟਾ, ਉਹਦਾ ਨਾਂ ਹੈ ਹੈਪੀ। ਕੀ ਨਾਂ? ਹੈਪੀ। ਮੈਂ ਤੇ ਹੈਪੀ ਦੋਵੇਂ ਇਕੱਠੇ ਪੜ੍ਹੇ ਆ। ਸਾਡੇ ਪਿੰਡ ਬਾਰ੍ਹਵੀਂ ਦਾ ਸਕੂਲ ਆ, ਅਸੀਂ ਪਲੱਸ ਟੂ ਇਕੱਠਿਆਂ ਨੇ ਕੀਤੀ ਆ। ਬਾਰ੍ਹਵੀਂ ਪਾਸ ਕਰਦਿਆਂ ਸਾਰ ਮੈਂ ਤੇ ਹੈਪੀ ਲੱਗ ਗਏ ਸਾਡੇ ਫਰੀਦਕੋਟ ਆ ਬਲਜਿੰਦਰਾ ਕਾਲਜ, ਬਲਜਿੰਦਰਾ ਕਾਲਜ ਪੜ੍ਹਨ ਲੱਗ ਗਏ। ਤੇ ਕਾਲਜ ਜਾਂਦਿਆਂ ਸਾਰ ਸਾਡੇ ਵਾਲੇ ਹੈਪੀ ਦਾ ਪੁੱਤ ਖੋਪੜ ਬੰਦ ਹੋ ਗਿਆ, ਦਿਮਾਗ ਕੰਮ ਕਰਨੋਂ ਹਟ ਗਿਆ। ਉਹ ਇੱਕ ਗਾਇਕ ਦੇ ਗਾਣੇ ਸੁਣਨ ਲੱਗ ਗਿਆ। ਸੁਣਦਾ ਮੈਂ ਵੀ ਸੀ, ਮੈਂ ਅੱਜ ਵੀ ਸੁਣਦਾ, ਪਰ ਮੈਨੂੰ ਮੇਰੇ ਪਿਓ ਦੀ ਜੇਬ ਦਾ ਪਤਾ, ਮੈਨੂੰ ਪਤਾ ਕਿ ਮੇਰੇ ਡੈਡੀ ਦੀ ਕਿੰਨੀ ਆਮਦਨ ਤੇ ਸਾਡੇ ਘਰ ਦਾ ਕਿੰਨਾ ਖਰਚਾ। ਪਤਾ ਹੈਪੀ ਨੂੰ ਵੀ ਆ, ਉਹਦਾ ਪਿਓ ਬੜਾ ਜੱਜ ਲੱਗਿਆ, ਪਰ ਉਹ ਕਹਿੰਦਾ ਬਾਪੂ ਜੋ ਮਰਜ਼ੀ ਕਰੇ, ਜਿੱਥੋਂ ਮਰਜ਼ੀ ਪੈਸੇ ਲਿਆਵੇ, ਮੈਂ ਇੰਜੋਏ ਕਰਨਾ, ਮੈਂ ਤਾਂ ਐਸ਼ ਕਰਨੀ ਆ। ਮੈਂ ਉਹਨੂੰ ਬੜਾ ਬਹੁਤ ਰੋਕਿਆ, ਬਹੁਤ ਸਮਝਾਇਆ। ਮੈਂ ਕਿਹਾ ਇਹ ਐਸ਼ ਨਹੀਂ ਕਰ ਰਿਹਾ, ਇਹ ਤੂੰ ਘਰਦਿਆਂ ਨਾਲ ਧੱਕਾ ਕਰ ਰਿਹਾ, ਪਾਪ ਕਮਾ ਰਿਹਾ, ਸੁਧਰ ਜਾ, ਚੰਗਾ ਰਹੇਗਾ। ਮੈਨੂੰ ਕਹਿੰਦਾ ਮੈਨੂੰ ਬੁਲਾਇਆ ਨਾ ਕਰ। ਕਹਿੰਦਾ ਮਸਾਂ ਤਾਂ ਕਾਲਜ ਲੱਗੇ ਆ, ਤੂੰ ਹੁਣ ਪਾਪਾ ਬਣ ਕੇ ਮਗਰ ਮਗਰ ਫਿਰਦਾ ਸੁਣਨਾ ਮੈਨੂੰ, ਜਾ ਯਾਰ ਮੈਨੂੰ ਨਾ ਬੁਲਾਇਆ ਕਰ। ਤੇ ਮੈਂ ਕਿਹਾ ਨਾ ਬੁਲਾ। ਮੇਰਾ ਗੱਡਾ ਖੜਿਆ, ਅਸੀਂ ਬੋਲਣੋਂ ਹਟ ਗਏ। ਉਹ ਬੇਸ਼ਰਮ ਮੈਨੂੰ ਤਾਂ ਬੁਲਾਉਣੋਂ ਹਟ ਗਿਆ ਪੁੱਤ, ਪਰ ਗਲਤ ਗਾਣੇ ਸੁਣਨੋਂ, ਦੇਖਣੋਂ ਤੇ ਰੀਸ ਕਰਨ ਨੂੰ ਨਹੀਂ ਹਟਿਆ। ਤੇ ਆਖਰਕਾਰ ਪੁੱਤ ਉਹੀ ਗੱਲ ਹੋਈ ਜਿਹਦਾ ਡਰ ਸੀ। ਇੱਕ ਦਿਨ ਸ਼ਹਿਰ ਬੈਠੇ ਸੀ ਵੱਡੇ ਹੋਟਲ ਤੇ, ਤੇ ਸਾਹਮਣੇ ਉਸ ਕਲਾਕਾਰ ਦਾ ਗਾਣਾ ਚੱਲ ਰਿਹਾ ਸੀ। ਤੇ ਗਾਣੇ ਵਿੱਚ ਕਲਾਕਾਰ ਨੇ ਪੁੱਤ ਜਦੋਂ ਸਿਗਰਟ ਪੀਤੀ ਨਾ, ਗਾਣਿਆਂ ਵਿੱਚ ਕਲਾਕਾਰ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਗਾਣਿਆਂ ਵਿੱਚ ਕਲਾਕਾਰ ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪਿੰਡਾਂ ਵਾਲੇ ਭੋਲੇ ਅਸਲ ਮੰਨ ਬਹਿੰਦੇ ਆ। ਉਹ ਨਕਲੀ ਸਿਗਰਟ ਪੀ ਰਿਹਾ ਸੀ, ਸਾਡੇ ਨਾਲ ਗਿਆ ਭੱਜ ਕੇ ਦੁਕਾਨ ਤੇ ਡੱਬੀ ਫੜ ਲਿਆ, ਅਸਲੀ ਪੀਣ ਲੱਗ ਗਿਆ, ਦਾਰੂ ਪੀਣ ਲੱਗ ਗਿਆ। ਹੌਲੀ ਹੌਲੀ ਉਹ ਉਸ ਨਸ਼ੇ ਤੇ ਆ ਗਿਆ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕੀ ਕਹਿੰਦੇ ਬੇਟਾ?
ਚਿੱਟਾ ਕਹਿੰਦੇ ਆ।
ਚਿੱਟਾ। ਤੇ ਪੁੱਤ ਚਿੱਟਾ ਇਹੋ ਜਿਹਾ ਨਸ਼ਾ, ਚਿੱਟਾ ਮੌਤ ਦਾ ਦੂਜਾ ਨਾਂ। ਜਿਹੜੇ ਬੰਦੇ ਨੇ ਚਿੱਟਾ ਲੈ ਲਿਆ ਉਹਨੇ ਮੌਤ ਨੂੰ ਅਪਣਾ ਲਿਆ, ਮੌਤ ਉਹਦੀ ਪੱਕੀ ਆ। ਮਰਨਾ ਤਾਂ ਹੈਗਾ ਸਾਰਿਆਂ ਨੇ, ਪਰ ਜਿਹੜਾ ਚਿੱਟੇ ਵਾਲਾ ਉਹਦਾ ਫਿਰ ਕੁਦਰਤ ਨਾਲ ਛੇੜਛਾੜ ਕਰ ਰਿਹਾ, ਮੌਤ ਆਪ ਛੇੜ ਰਿਹਾ ਉਹ। ਸੋ ਚਿੱਟਾ ਲੈਣ ਲੱਗ ਗਿਆ।
ਘਰੇ ਗੱਲ ਪਹੁੰਚ ਗਈ, ਮੰਮੀ ਨੂੰ ਪਤਾ ਲੱਗ ਗਿਆ। ਮੰਮੀ ਨੇ ਮਿੰਨਤਾਂ ਕੀਤੀਆਂ, ਕਹਿੰਦੀ ਪੁੱਤ ਤੈਨੂੰ ਸੁੱਖਾਂ ਸੁੱਖ ਸੁੱਖ ਲਿਆ, ਤੈਨੂੰ ਚਾਵਾਂ ਨਾਲ ਲਾਡਾਂ ਨਾਲ ਪਾਲਿਆ, ਆ ਚਿੱਟਾ ਛੱਡ ਦੇ, ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ ਬੁੜੀਏ ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਪੁੱਤ ਜਿਹੜੀ ਇਹ ਦੁਨੀਆ ਵਿਖਾਈ ਆ, ਮਾਂ ਰੱਬ ਦਾ ਮੰਨਦੇ ਹੋ? ਮੰਨਦੇ ਹੋ? ਹੈਪੀ ਨਹੀਂ ਮੰਨਦਾ ਸੀ, ਉਹਦਾ ਮਾਂ ਨੂੰ ਪੁੱਠਾ ਸਿੱਧਾ ਬੋਲਦਾ ਸੀ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ, ਮੰਮੀ ਨੇ ਫੇਰ ਪੁੱਛ ਲਿਆ ਕਿੱਥੋਂ ਆਇਆ, ਲੇਟ ਹੋ ਗਿਆ, ਕੀ ਖਾਧਾ? ਤੇ ਸੱਚੀ ਬੇਸ਼ਰਮ ਨੇ ਧੱਕਾ ਮਾਰਿਆ ਮੰਮੀ ਨੂੰ ਕੰਧ ਨਾਲ, ਉਹਦਾ ਸਿਰ ਵੱਜਿਆ ਕੰਧ ਨਾਲ। ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ ਪੁੱਤ। ਉਹਨੇ ਮਾਂ ਨਹੀਂ ਚੱਕੀ ਕਿ ਮਾਂ ਮਰੀ ਪਈ ਆ, ਉਹਨੇ ਚੱਕਿਆ ਦਾ ਸਾਈਕਲ ਤੇ ਸਾਈਕਲ ਹੀ ਵੇਚਤਾ। ਘਰੇ ਮਾਂ ਮਰੀ ਪਈ ਆ, ਉਹਨੂੰ ਉਹਦੇ ਨਸ਼ੇ ਦੀ ਪਈ ਆ, ਸਾਈਕਲ ਵੇਚਤਾ, ਨਸ਼ਾ ਲੈ ਗਿਆ। ਜਿਹੜਾ ਬੰਦਾ ਪੁੱਤ ਚਿੱਟਾ ਲੈਂਦਾ ਨਾ, ਉਹਦੀ ਮਾਂ ਨਹੀਂ ਹੁੰਦੀ ਕੋਈ, ਉਹਦਾ ਪਿਓ ਨਹੀਂ ਹੁੰਦਾ ਕੋਈ, ਉਹ ਸਿਰਫ ਤੇ ਸਿਰਫ ਆਪਦੇ ਨਸ਼ੇ ਤੱਕ ਸੀਮਤ ਹੁੰਦਾ, ਉਹਨੂੰ ਕਿਵੇਂ ਨਾ ਕਿਵੇਂ ਨਸ਼ਾ ਮਿਲਦਾ ਹੀ ਆ। ਸੋ ਮਾਂ ਦਾ ਭੋਗ ਪਿਆ, ਕੋਈ ਪਤਾ ਨਹੀਂ ਲੱਗਿਆ। ਫਿਰ ਬਾਪੂ ਨੇ ਸੱਦੇ ਚਾਰ ਰਿਸ਼ਤੇਦਾਰ ਘਰੋਂ ਬਾਹਰ ਕੱਢਤਾ। ਜਦੋਂ ਘਰੋਂ ਬਾਹਰ ਕੱਢਤਾ ਨਾ, ਆ ਵੇਖੋ ਉਹਦੇ ਹਾਲਾਤ ਕਿਵੇਂ ਉਹ ਸ਼ਹਿਰ ਦੇ ਵਿੱਚ ਲੋਕਾਂ ਤੋਂ ਦਸ ਦਸ ਰੁਪਏ ਮੰਗਦਾ ਫਿਰਦਾ ਕਿ ਉਹਨੂੰ ਕੋਈ ਦਸ ਦਸ ਰੁਪਏ ਇਕੱਠੇ ਕਰਕੇ ਦੇ ਦੇ ਤੇ ਉਹ ਨਸ਼ਾ ਖਰੀਦ ਲੇ। ਤੇ ਉੱਥੇ ਉਹਦੀ ਮੁਲਾਕਾਤ ਉਸ ਵਿਅਕਤੀ ਨਾਲ ਹੋ ਗਈ ਜਿਹਦੀਆਂ ਗੱਲਾਂ 'ਚ ਆ ਕੇ ਉਹ ਨਸ਼ੇ ਤੇ ਲੱਗਿਆ ਸੀ। ਬਸ ਛੋਟੀ ਜਿਹੀ ਗੱਲ ਆ, ਦੇਖ ਕੇ ਜਾਇਓ। ਨੇ ਭੈਣ ਬਣ ਕੇ ਦਸ ਰੁਪਏ ਦੇ ਦੋ। ਹੈਲੋ ਬਾਈ, ਬਾਈ ਯਾਰ ਦਸ ਰੁਪਏ ਦੇ ਦੋ ਯਾਰ, ਬਾਈ ਦੇ ਦੋ ਯਾਰ, ਭੈਣੇ ਦਸ ਰੁਪਏ ਦੇ ਦੋ, ਬਾਈ ਦੇ ਦੋ ਯਾਰ, ਦੇ ਦੋ। ਕੋਈ ਨਹੀਂ ਨਾ ਦਿਓ। ਤੁਹਾਨੂੰ ਪਤਾ, ਤੁਹਾਨੂੰ ਪਤਾ ਮੈਂ ਵੀ ਤੁਹਾਡੇ ਵਰਗਾ ਸੀਗਾ, ਪਰ ਮੈਂ ਨਾ ਮੈਂ ਨਾ ਕਿਸੇ ਦੀਆਂ ਗੱਲਾਂ ਜਾ ਕੇ ਨਸ਼ਾ ਕਰਨ ਲੱਗ ਗਿਆ ਯਾਰ। ਪਹਿਲਾਂ ਤਾਂ ਮੈਨੂੰ ਖਵਾਈ ਗਏ, ਕਹਿੰਦੇ ਖਾਣਾ ਖਾਣਾ ਘਰ ਦੀ ਗੱਲ ਆ, ਮੈਂ ਪਾਡਾ ਖਾਈ ਗਿਆ, ਮੈਂ ਕਿਹਾ ਘਰ ਦੀ ਗੱਲ ਆ। ਹੁਣ ਨਾ ਮੈਨੂੰ ਆਦਤ ਪੈ ਗਈ, ਹੁਣ ਮੇਰਾ ਸਰੀਰ ਟੁੱਟਦਾ ਜੇ ਮੈਂ ਨਸ਼ਾ ਨਹੀਂ ਲੈਂਦਾ। ਉਹ ਨਾ ਪੈਸੇ ਮੰਗਦੇ ਆ ਮੈਥੋਂ, ਮੈਂ ਪੈਸੇ ਕਿੱਥੋਂ ਲਿਆਵਾਂ, ਸਾਡੇ ਤਾਂ ਘਰੇ ਵੀ ਹੈ ਨਹੀਂ ਵੇਚਣ ਨੂੰ ਕੁਛ। ਬਾਈ ਦੇ ਦਿਓ ਯਾਰ ਦਸ ਰੁਪਏ, ਬਾਈ ਦੇ ਦਿਓ ਯਾਰ, ਕੋਈ ਨਹੀਂ ਨਾ ਦਿਓ। ਉਹ ਜਿਹੜੇ ਬੰਦੇ ਨੂੰ ਨਸ਼ੇ ਤੇ ਲਾਇਆ ਸੀ ਨਾ, ਭਲੇ ਜਿਹੇ ਮੂੰਹ ਵਾਲਾ, ਉਹ ਇੱਥੇ ਕਿਤੇ ਆਉਂਦਾ ਹੋਣਾ, ਕੋਈ ਨਹੀਂ ਆ ਜਾਂਦਾ ਘਰ ਆ ਆ ਗਿਆ। ਸਤਿ ਸ੍ਰੀ ਅਕਾਲ ਬਾਈ।
ਉਹ ਕਿਵੇਂ ਹੈਪੀ?
ਮੈਂ ਠੀਕ ਨਹੀਂ ਬਾਈ ਯਾਰ, ਮਾੜਾ ਸਮਾਨ ਨਹੀਂ ਲਿਆ, ਸਮਾਨ ਦੇ ਮਾੜਾ, ਮੇਰਾ ਸਰੀਰ ਟੁੱਟੀ ਜਾਂਦਾ ਭਰਾ ਬਣ ਕੇ।
ਉਹ ਠੀਕ ਤਾਂ ਕਰ ਦਿੰਨੇ ਆ।
ਆਏ, ਖਾਲੀ ਮੈਂ
ਉਹ ਖਾਲੀ ਤਾਂ ਨਿਕਲ ਜੂ,
ਨਿਕਲ ਗਈ, ਨਿਕਲ ਗਈ, ਨਿਕਲ ਗਈ।
ਪੈਸੇ ਨਹੀਂ।
ਪੈਸੇ ਮੈਨੂੰ ਫੜਾ ਕੇ ਆਈ।
ਤੇ ਤੂੰ ਮੈਨੂੰ ਨਸ਼ਾ ਫੜਾ ਕੇ ਗਿਆ ਸੀ?
ਉਹ ਤੂੰ ਤਾਂ ਵੇਚਦਾ ਹੀ ਆ, ਆ ਸਾਰੀ ਮੰਡੀ ਨੂੰ ਪਤਾ।
ਉਹ ਵੇਚਦਾ, ਪਰ ਮੈਂ ਵੀ ਰਿਸਕ ਲੈ ਕੇ ਵੇਚਦਾ।
ਉਹ ਯਾਰ ਦੇ ਦੇ ਮਾੜਾ ਜਿਹਾ ਸਮਾਨ, ਮੇਰਾ ਸਰੀਰ ਟੁੱਟੀ ਜਾਂਦਾ ਭਰਾ ਬਣ ਕੇ। ਆਏ ਆਏ ਮੈਂ ਕੱਢ ਤੇਰੇ।
ਉਹ ਐ ਕਰ, ਉਹ ਐ ਮੈਂ ਤਾਂ ਕੱਢੀ ਜਾਣਾ, ਮੈਂ ਤੇਰਾ ਪਿਓ ਲੱਗਦਾ?
ਤੇ ਮੈਂ ਕਹਿ ਦਿੰਦਾ ਪਾਪਾ ਪਾਪਾ ਪਾਪਾ।
ਓਏ ਗੱਲ ਸੁਣ, ਇੱਕ ਸਕੀਮ ਤਾਂ ਹੈਗੀ ਮੇਰੇ ਕੋਲੇ।
ਹਾਂ ਕਿਹੜੀ?
ਉਹ ਸ਼ਹਿਰ 'ਚ ਫਿਰਦਾ ਤੇ ਕਿਸੇ ਦਾ ਕੱਢ ਲਾ ਪਰਸ ਪੁਰਸ,
ਹੂੰ ਹੂੰ, ਕੱਢ ਲਾ ਪਰਸ। ਇਹ ਕੁੱਟਦੇ ਪਤਾ ਕਿੰਨਾ ਅਗਲੇ ਤੂੰ ਹੀ ਲਾਲ ਕਰ ਦਿੰਦੇ ਆ। ਤੂੰ ਯਾਰ ਦੇ ਮਾੜੋ ਸਮਾਨ ਦੇ ਮੜਿਆ ਤੂੰ।
ਕੋਈ ਇੱਕ ਹੋਰ ਵੀ ਸਕੀਮ ਹੈ, ਜੇ ਇੱਥੇ ਨਹੀਂ ਨਾ ਗੱਲ ਬਣਦੀ ਤੇ ਘਰੇ ਜਾ ਵੜਾ, ਉੱਥੋਂ ਤਾਂ ਕੁਛ ਨਾ ਕੁਛ ਮਿਲ ਹੀ ਜਾਣਾ।
ਹਾਂ ਹਾਂ, ਅੱਛਾ, ਘਰੋਂ ਕੁਛ ਵੀ ਲਿਆਵਾਂ?
ਉਹ ਲੈ ਆ,
ਇੱਥੇ ਹੀ ਖੜੀ, ਮੈਂ ਘਰੋਂ ਬੱਠਲ ਲੈ ਕੇ ਆਉਣਾ ਜਾ ਕੇ। ਚੰਗਾ, ਆਉਣਾ ਮੈਂ, ਆਉਣਾ ਮੈਂ।
ਜਾ ਲਿਆ। ਘਰੇ ਗਿਆ ਨਾ ਕੁਝ ਨਾ ਕੁਝ ਤਾਂ ਲੈ ਕੇ ਹੀ ਆਏਗਾ। ਤੇ ਨਾਲੇ ਮੇਰੀ ਤਾਂ ਸਹੁੰ ਖਾਧੀ ਹੈ ਕਿ ਪੂਰੇ ਪੰਜਾਬ ਦੇ ਘਰ ਘਰ ਵਿੱਚ ਨਸ਼ਾ ਵਾੜ ਦੂੰ, ਘਰ ਘਰ ਵਿੱਚ। ਇਹਦਾ ਨਾਂ ਹੀ ਚਿੱਟਾ, ਪਰ ਜਿਹੜੇ ਘਰੇ ਵੜ ਜਾਂਦਾ ਨਾ ਕਾਲ ਪਾ ਦਿੰਦਾ ਕਾਲ।
ਓ ਬਾਪੂ ਓਏ, ਕਿੱਧਰ ਮਰ ਗਿਆ? ਓ ਬੁੜਿਆ, ਹੈਲੋ। ਅੱਛਾ, ਇੱਧਰ ਆਉਂਦਾ ਐ। ਅੱਜ ਤਾਂ ਪੈਂਟ ਪਾਈ ਆ, ਅੱਜ ਤਾਂ ਪੈਂਟ ਪਾਈ ਮੇਰੇ ਪਾਪੇ ਦੇ।
ਕੀ ਗੱਲ ਆ, ਪੈਂਟ ਚੱਕਣਾ ਲਿਆ?
ਐ ਕਿਵੇਂ ਪਾਪਾ, ਠੀਕ ਆ?
ਮੇਰੇ ਤਾਂ ਪੈਂਟ ਪਾਈ ਜਾਂ ਨਹੀਂ ਪਾਈ, ਕੰਮ ਦੱਸ ਕੀ ਹੈ?
ਤਾਂ ਯਾਰ ਆਪਣਾ ਪੰਜ ਸੌ ਰੁਪਏ ਨਹੀਂ, ਮੈਂ ਮਾਮੇ ਦਾ ਪਤਾ ਲੈ ਕੇ ਆਉਣਾ। ਮਾਮੇ ਦੇ ਨਾਲ ਲੱਤ ਟੁੱਟ ਜਾਂ ਬੱਸ ਲੰਘਦੀ, ਦੇ ਦੇ ਪੰਜ ਸੌ ਰੁਪਇਆ, ਪਹਿਲੀ ਵਾਰ ਜਦੋਂ ਮੁੜਿਆਉਂਗਾ ਮੈਂ।
ਅੱਛਾ, ਮਾਮੇ ਦੀ ਲੱਤ ਟੁੱਟ ਗਈ, ਮੈਨੂੰ ਤਾਂ ਉਹਨਾਂ ਨੇ ਫੋਨ ਨਹੀਂ ਲਾਇਆ।
ਹਾਂ, ਉਹ ਤੈਨੂੰ ਨਹੀਂ ਲਾਇਆ, ਮੈਨੂੰ ਲਾਇਆ ਨਾ, ਇੱਕ ਗੱਲ ਹੀ ਹੈ, ਪੰਜ ਸੌ ਰੁਪਏ ਦੇ ਲੈ।
ਉਹ ਮੈਨੂੰ ਪਤਾ ਤੂੰ ਪੰਜ ਸੌ ਕਰਨਾ ਕੀ ਹੈ, ਆ ਮੰਡੀਰ ਨਾ ਬਹਿ ਕੇ ਨਸ਼ਾ ਕਰੇਗਾ।
ਕੀ ਕਰਨਾ? ਓ ਜਾ ਬੁੜਿਆ, ਤੈਨੂੰ ਤਾਂ ਅਕਲ ਹੀ ਹੈ ਨਹੀਂ। ਓ ਯਾਰ, ਸਿਆਣੇ ਲੋਕ ਬੈਠੇ ਆ ਨਾ, ਇਹਨਾਂ ਨੂੰ ਪੁੱਛ ਲਾ, ਇਹਨਾਂ ਨੂੰ ਸਾਰਾ ਪਤਾ। ਓਏ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਦਾ ਸਾਰੀ ਉਮਰ ਬੁੱਢਾ ਹੀ ਨਹੀਂ ਹੁੰਦਾ, ਤੇ ਮੈਂ ਵੀ ਨਹੀਂ ਹੁੰਦਾ ਬੁੱਢਾ, ਬਸ ਬੁੱਢਾ ਨਹੀਂ ਹੁੰਦਾ।
ਮੁੰਡਾ ਨਸ਼ਾ ਕਰਦਾ ਤੇ ਗੱਲਾਂ ਸਿਆਣੀਆਂ ਕਰਦਾ।
ਹਾਂ
ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹ ਪੁੱਤ ਵਾਕਈ ਨਹੀਂ ਬੁੱਢਾ ਹੁੰਦਾ, ਹਾਂ, ਉਹਦਾ ਜਵਾਨੀ 'ਚ ਹੀ ਭੋਗ ਪੈ ਜਾਂਦਾ।
ਹਾਂ ਹਾਂ ਹਾਂ, ਪਤਾ ਆਪਣੀ ਹੁੰਦਾ ਬਈ। ਤੂੰ ਯਾਰ ਪੰਜ ਸੌ ਰੁਪਏ ਦੇ, ਮੈਨੂੰ ਨਹੀਂ ਪਤਾ।
ਉਹ ਹੈ ਨਹੀਂ ਪੰਜ ਸੌ।
ਉਹ ਦੇ ਦੇ ਯਾਰ।
ਉਹ ਜਾ ਯਾਰ, ਗਾਵੜਾ ਹੈ ਨਹੀਂਗਾ ਨਾ, ਪੱਕੀ ਗੱਲ ਹੈ।
ਹੈ ਨਹੀਂ, ਪੱਕੀ ਗੱਲ ਆ? ਆਹ ਕੜਾ ਦੇ ਦੇ।
ਉਹ ਤੂੰ ਪਾਸੇ ਹਟ।
ਜੋੜਾ ਮੁੜ ਮੰਨਦਾ ਮੈਂ ਤਾਂ ਗੱਲ ਮੰਨੂ ਇਹਦਾ।
ਆਹੋ,
ਜਾ ਜਾ ਜਾ, ਇਹ ਚੱਲ ਪਰੇ, ਮਾਰੀ ਜਾਂਦਾ। ਸਾਡੇ ਉਹਦੇ ਕੋਲ ਚੱਲਦੇ ਆ, ਉਹਦੇ ਕੋਲ ਕੜਾ ਲੈ ਕੇ।
ਆਹ ਦਿਨ ਵੀ ਦੇਖਣੇ ਸੀ। ਇਹਦੀ ਔਲਾਦ ਨਾਲੋਂ ਨਾ ਰੱਬ ਭਾਵੇਂ ਦੋ ਧੀਆਂ ਹੀ ਦੇ ਦੇਵੇ।
ਓ ਬਾਈ ਜੀ, ਕਿੱਧਰ ਗਿਆ? ਹੈਲੋ,
ਹਾਂ,
ਆ ਬਾਈ, ਆ ਸਮਾਨ ਫੜ ਲਾ, ਮੇਰਾ ਪਾਪਾ ਡੰਡਾ ਲਈ ਗੱਲ ਘੋਲਾ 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 ਨਾ ਮਿੱਟੀ ਦਾ।
ਇਹ ਅਸਲੀ ਹੈ।
ਓ ਭਰਾਵਾ, ਦੇ ਹੱਥ ਲਾ ਕੇ ਲਿਆਇਆ ਸਮਾਨ ਦੇ, ਟਾਈਮ ਨਹੀਂ ਲਿਆ ਤੇ ਸਮਾਨ ਦਾ ਚੱਜ ਨਾਲ ਦੇ ਦੇ।
ਓਏ ਇੰਨੇ ਸਮਾਨ ਦਾ ਇੰਨਾ ਕੁਛ ਹੀ ਆਉਂਦਾ,
ਕੋਈ ਨਹੀਂ, ਮੈਨੂੰ ਉਹ ਖਾ ਲੈਣ ਦੇ, ਜਦੋਂ ਇਹ ਮੁੱਕ ਗਿਆ ਨਾ ਹੋਰ ਲੈ ਕੇ ਜਾਊਂਗਾ।
ਤੇ ਫਿਰ ਕੀ ਕਰੇਗਾ? ਅੱਜ ਤਾਂ ਕੱਲਾ ਕੜਾ ਹੀ ਲੈ ਕੇ ਆਇਆ ਨਾ, ਤੇ ਕੱਲ ਨੂੰ ਜਿਹੜੀ ਉਹ ਦੋ ਕਨਾਲਾਂ ਜ਼ਮੀਨ ਆ ਨਾ, ਉਹ ਵੀ ਮੇਰੇ ਕੋਲੇ ਹੀ ਆਉਣੀ ਹੈ। ਕਿਉਂ ਤੂੰ ਨਸ਼ਾ ਖਾਣੋਂ ਨਹੀਂ ਹਟਣਾ ਤੇ ਮੈਂ ਵੇਚਣੋਂ। ਜਦੋਂ ਸਾਡਾ ਨਹੀਂ ਨਾ ਕੋਈ, ਫਿਰ ਅਸੀਂ ਵੀ ਨਹੀਂ ਕਿਸੇ ਦੇ।
ਓਏ ਬਾਪੂ ਓਏ, ਓਏ ਬਾਬਾ, ਆ ਕਿੱਥੇ ਮਰ ਗਿਆ ਬੁੱਢਿਆ? ਓਏ ਆਏ, ਤੇਰਾ ਸਿਰ ਪੱਟੀ ਜਾਂਦਾ ਏ, ਆਏ ਸਿਰ ਪਾੜ ਗਿਆ।
ਉਹ ਸਿਰ ਇੱਥੇ ਨਹੀਂ, ਇੱਥੇ ਹੁੰਦਾ।
ਆਹੋ, ਉਹਨੇ ਮੈਨੂੰ ਪਤਾ ਨਹੀਂ ਕੀ ਖਵਾਦਾ ਯਾਰ, ਮੈਨੂੰ ਦਵਾਈ ਦਵਾ ਲੈ।
ਚੱਲ ਤੈਨੂੰ ਮੈਂ ਡਾਕਟਰ ਦੇ ਲੈ ਕੇ ਚੱਲਾਂ।
ਚੱਲ ਚੱਲ, ਹਾਏ ਧਰਤੀ ਹਾਣੀ ਮੈਂ ਨਹੀਂ ਜਾਂਦਾ, ਧਰਤੀ ਧਰਤੀ ਹਾਣੀ ਭਰਾਵਾ।
ਉਹ ਧਰਤੀ ਤਾਂ ਹੈਗੀ ਐ, ਤੂੰ ਹੈ ਨਹੀਂਗਾ। ਉਹ ਦੇਖੋ ਨਸ਼ੇ ਖਾਨਾਂ ਦੇ ਹਾਲਾਤ। ਇਹਨੇ ਆਪਣਾ ਆਪ ਤਾਂ ਬਰਬਾਦ ਕਰਨਾ ਹੀ ਸੀ, ਇਹਨੇ ਮੈਨੂੰ ਵੀ ਬਰਬਾਦ ਕਰਤਾ। ਓਏ ਘਰ ਦਾ ਕੱਲਾ ਕੱਲਾ ਸਮਾਨ ਵੇਚਤਾ। ਜਿਨ੍ਹਾਂ ਦੇ ਪੁੱਤ ਧੀ ਪੁੱਤ ਨਸ਼ੇ ਕਰਨ ਲੱਗ ਜਾਂਦੇ ਨਾ, ਉਹ ਮਾਪੇ ਚਾਹੁੰਦੇ ਜੀ ਲਾਸ਼ਾਂ ਬਣ ਜਾਂਦੇ ਲੋਕ, ਲਾਸ਼ਾਂ ਬਣ ਜਾਂਦੇ।
ਬਾਪੂ, ਹੁਣ ਜੋ ਹੋਣਾ ਸੀ ਹੋ ਗਿਆ, ਹੁਣ ਮੈਨੂੰ ਬਚਾ ਲਾ, ਮੈਨੂੰ ਨਾ ਸੈਂਟਰ ਤੇ ਲੈ ਕੇ ਚੱਲ, ਬਰਨਾਲੇ ਸੈਂਟਰ ਚੱਲ, ਸੈਂਟਰ ਲੈ ਚੱਲ, ਚੱਲ ਚੱਲ। ਬੇਟਾ, ਨਾਟਕ ਮੁੱਕ ਗਿਆ, ਲਾਸਟ ਦੋ ਮਿੰਟ ਲੈਣੇ ਆ, ਖਤਮ ਹੋ ਗਿਆ ਨਾਟਕ। ਚੋ ਮਾੜਾ ਜਾ, ਕਿਉਂਕਿ ਬੇਟਾ ਜੇ ਨਾ ਸੋਚਿਆ, ਜੇ ਆਪਾਂ ਹੀ ਰਹੇ, ਆਪਾਂ ਹੀ ਆਪਦੀ ਮਰਜ਼ੀ ਕਰਦੇ ਰਹੇ, ਤਾਂ ਪੁੱਤ ਜਿਹੜਾ ਆਉਣ ਵਾਲਾ ਸਮਾਂ ਬਹੁਤ ਮਾੜਾ ਭਿਆਨਕ ਸਮਾਂ। ਯੂਪੀ ਬਿਹਾਰ ਸਾਡੇ ਲਈ ਭੱਜਿਆ ਹੁੰਦਾ। ਮੇਰੀ ਦੁਸ਼ਮਣੀ ਨਹੀਂ ਕਿਸੇ ਨਾਲ, ਮੈਂ ਨਹੀਂ ਕਹਿੰਦਾ ਵੀ ਉਹ ਮਾੜੇ ਆ, ਪਰ ਚੰਗੇ ਮੈਂ ਤੁਹਾਨੂੰ ਵੀ ਨਹੀਂ ਕਹਿੰਦਾ, ਕਿਉਂਕਿ ਤੁਸੀਂ ਕੰਮ ਨਹੀਂ ਕਰਦੇ ਕੋਈ। ਤੁਹਾਡਾ ਕੰਮ ਇਸ ਵਕਤ ਪੜ੍ਹਾਈ ਕਰਨ ਦਾ, ਪਰ ਮੈਂ ਅੱਧੋ ਜ਼ਿਆਦਾ ਲੋਕਾਂ ਨੂੰ ਜਾਣਦਾ, ਘਰੇ ਜਾਂਦੇ ਆ, ਬੈਗ ਮਾਰਦੇ ਆ ਚਲਾ ਕੇ ਤੇ ਚੱਕ ਲੈਂਦੇ ਆ ਮੋਬਾਈਲ, ਫਿਰ ਕੋਲੇ ਚਾਹ ਠਰੀ ਜਾਂਦੀ ਆ, ਰੋਟੀ ਕੋਈ ਹੁਣ ਪਤਾ ਲੱਗਦਾ, ਮੋਬਾਈਲ 'ਚ ਜਾਈਏ ਜਾਂਦੇ ਹੋ ਨਾ, ਮਾੜੀ ਗੱਲ ਆ ਇਹ। ਸੋ ਘਰੇ ਜਾਓ ਆਰਾਮ ਦੇ ਨਾਲ, ਬੈਗ ਰੱਖੋ ਆਪਦਾ, ਰੋਟੀ ਪਾਣੀ ਹਨਾ, ਚਾਹ ਪੀਓ, ਉਸ ਤੋਂ ਬਾਅਦ ਸਟੱਡੀ ਕਰੋ, ਫਿਰ ਮੰਮੀ ਪਾਪਾ ਕੋਲੇ ਬੈਠੋ, ਮੋਬਾਈਲ ਨੂੰ ਟਾਈਮ ਦਿਓ ਨਾ ਯਾਰ। ਠੀਕ ਹੈ ਬਈ? ਇਦਾਂ ਹੀ ਕਰੋਗੇ? ਵਾਦਾ ਵਾਦਾ ਕਰੋ ਤੁਸੀਂ, ਅਸੀਂ ਨਸ਼ੇ ਤੋਂ ਇੰਨਾ ਦੂਰ ਰਵਾਂਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ ਬੇਟਾ? ਆ ਕਹਿੰਦਾ ਪਿੱਪਲ ਉਹ ਤਾਂ ਠੀਕ ਆ। ਸੋ ਬੇਟਾ ਤੁਸੀਂ ਬਹੁਤ ਸਿਆਣੇ ਹੋ, ਕਿਉਂਕਿ ਆਪਾਂ ਪੰਜਾਬੀ ਆ। ਕੌਣ ਆ ਆਪਾਂ? ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਆਂ। ਜਾਣਦੇ ਹੋ ਉਹਨਾਂ ਬਾਰੇ? ਪੱਕੀ ਗੱਲ ਆ? ਆਪਾਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਆਂ। ਉਹਨਾਂ ਬਾਰੇ ਜਾਣਦੇ ਹੋ? ਪੱਕੀ ਗੱਲ ਆ? ਜੇ ਜਾਣਦੇ ਹੋ ਤਾਂ ਬਹੁਤ ਚੰਗੀ ਗੱਲ ਆ, ਵਧਾਈ ਦੇ ਪਾਤਰ ਹੋ। ਜੇ ਨਹੀਂ ਜਾਣਦੇ ਤਾਂ ਮਾੜੀ ਗੱਲ ਆ, ਕਿਉਂਕਿ ਸਿਆਣੇ ਕਹਿੰਦੇ ਆ ਉਹ ਕੌਮ ਖਤਮ ਹੋ ਜਾਂਦੀ ਆ ਜੋ ਆਪਣਾ ਇਤਿਹਾਸ ਭੁੱਲ ਜਾਂਦੀ ਆ। ਸੋ ਬੇਟਾ ਆਪਾਂ ਖਤਮ ਨਹੀਂ ਹੋਣਾ। ਆਪਾਂ ਨੂੰ ਗੁਰੂਆਂ ਦਾ ਥਾਪੜਾ, ਸਾਡੇ ਬਾਬਿਆਂ ਦਾ ਥਾਪੜਾ, ਅਸੀਂ ਲੜਨਾ ਜਾਣਦੇ। ਸੋ ਸਕੂਲ 'ਚ ਲਾਇਬ੍ਰੇਰੀ ਬਣੀ ਆ, ਉੱਥੋਂ ਬੁੱਕ ਇਸ਼ੂ ਕਰਾ ਕੇ ਬੁੱਕ ਨਾਲ ਜੁੜ ਜਾਓ, ਪੜ੍ਹਿਆ ਕਰੋ। ਠੀਕ ਆ ਬਈ? ਮਾਰੋ ਤਾੜੀ ਆਪਦੇ ਲਈ।